ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਇਹ ਹੈ ਵੀਡੀਓ ਜਿਸ ਦਿਨ ਸਰਦਾਰ ਸਾਹਿਬ ਦਾ ਬਰਥਡੇ ਸੀਗਾ ਪੰਜ ਤਰੀਕ ਨੂੰ, ਪੰਜ ਨਵੰਬਰ ਨੂੰ। ਸੋ ਇੱਥੇ ਤੁਸੀਂ ਦੇਖ ਲਿਓ ਅੱਗੇ, ਕਿਉਂਕਿ ਸਾਨੂੰ ਬਿਲਕੁਲ ਵੀ ਮਜ਼ਾ ਨਹੀਂ ਆਇਆ ਕਿਉਂਕਿ ਸਰਦਾਰ ਸਾਹਿਬ ਬਿਜ਼ੀ ਬਹੁਤ ਜ਼ਿਆਦਾ ਸੀਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਆਪਾਂ ਆਏ ਸੀ ਸਰਦਾਰ ਸਾਹਿਬ ਨਾਲ, ਇੱਧਰ ਹੈਲੋ ਕਰੋ। ਸੋ ਆਪਾਂ ਨਾ ਛੋਲੇ ਭਟੂਰੇ ਖਾਣ ਆਏ ਸੀਗੇ ਸਰਦਾਰ ਨਾਲ।
ਸਰਦਾਰ ਸਾਹਿਬ ਬਿਜ਼ੀ ਬਿਜ਼ੀ ਚੱਲੀ ਜਾਂਦੇ ਸੀਗੇ, ਪਰ ਯਾਰ ਆਪਣੇ ਲਈ ਟਾਈਮ ਕੱਢ ਲੈਣਾ ਚਾਹੀਦਾ, ਜ਼ਿੰਦਗੀ ਦੁਬਾਰਾ ਬਿਲਕੁਲ ਵੀ ਨਹੀਂ ਮਿਲਣੀ ਹੈਗੀ ਆਪਾਂ ਨੂੰ। ਸੋ ਇਹ ਗੱਲ 'ਤੇ ਮੈਨੂੰ ਗੁੱਸਾ ਵੀ ਆਈ ਜਾਂਦਾ ਸੀਗਾ, ਪਰ ਫਿਰ ਵੀ ਕੰਮ ਵੀ ਜ਼ਰੂਰੀ ਹੈ ਯਾਰ, ਕੰਮ ਕਰੇ ਬਿਨਾਂ ਕਿੱਥੇ ਸਰਦਾ। ਸਕਰੀਨ 'ਤੇ ਆਪਣੀ I D ਦਾ ਨਾਮ ਆਈ ਜਾਂਦਾ ਅਰਸ਼ਜੋਤ ਉੱਪਲ, ਸੋ ਜਾ ਕੇ ਫੋਲੋ ਜ਼ਰੂਰ ਕਰ ਲਿਆ ਇੰਸਟਾਗ੍ਰਾਮ I D ਅਸੀਂ ਆਪਣੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਠਾਕ ਹੋਵੋਗੇ। ਸੋ ਆਪਾਂ ਆਏ ਹਾਂ ਯਮੀ ਫੂਡ। ਕੁਛ ਨਾ ਖਾਣ ਦੀ ਮੈਨੂੰ ਕ੍ਰੇਵਿੰਗ ਹੁੰਦੀ ਰਹਿੰਦੀ ਹੈ, ਜਿਵੇਂ ਸਪਾਈਸੀ ਜਾਂ ਕੁਛ। ਫਿਰ ਸਰਦਾਰ ਨੂੰ ਆਪਾਂ ਬਾਹਰੋਂ ਬਾਹਰ ਮੋੜ ਲਿਆਏ, ਲੋਕ ਲਾਇਆ, ਪਹੁੰਚ ਗਏ ਯਾਰ ਆਪਾਂ ਯੂਮੀ ਫੂਡ।
ਅਸੀਂ ਵੇਟ ਕਰ ਰਹੇ, ਸਾਡਾ ਔਡਰ ਰੈਡੀ ਕਰਨ ਉਹਨਾਂ ਨੂੰ ਬਹੁਤ ਜ਼ਿਆਦਾ ਟਾਈਮ ਲਗਾਤਾ ਸੀ, ਗੁੱਸਾ ਵੀ ਆ ਗਿਆ ਸੀ। ਜਦੋਂ ਭੁੱਖ ਲੱਗੀ ਹੁੰਦੀ ਹੈ ਨਾ, ਕੁਛ ਆਵੇ ਨਾ ਸਾਹਮਣੇ ਖਾਣ ਨੂੰ, ਫਿਰ ਗੁੱਸਾ ਜਿਹਾ ਆ ਜਾਂਦਾ। ਤੁਹਾਨੂੰ ਵੀ ਆਉਂਦਾ?
ਸਪਾਈਸੀ ਖਾਣ ਦੀ ਕ੍ਰੇਵਿੰਗ ਹੁੰਦੀ ਹੈ?
ਯੈਸ।
ਮਿਰਚਾਂ ਖਾ ਲਿਓ।
ਉਵੇਂ ਨਹੀਂ, ਮਤਲਬ ਕੋਈ ਡਿਸ਼।
ਪਰ ਸਾਨੂੰ ਹੱਦ ਤੋਂ ਵੀ ਜ਼ਿਆਦਾ ਵੇਟ ਕਰਨੀ ਪਈ, ਜਿਹੜੀ ਮੇਰੇ ਤੋਂ ਬਰਦਾਸ਼ਤ ਨਹੀਂ ਹੋਈ, ਕਿਉਂਕਿ ਜਦੋਂ ਭੁੱਖ ਲੱਗੇ ਫਿਰ ਨਹੀਂ ਬਰਦਾਸ਼ਤ ਹੁੰਦਾ।
ਹੁੰਦਾ ਸਪਾਈਸੀ ਖਾਣਾ।
ਇਹਨਾਂ ਦੇ ਨਾ ਸਪਾਈਸੀ ਨਿਊਡਲ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੇ ਆ, ਪਰ ਫਿਰ ਅਸੀਂ ਕਰਵਾਏ ਨਹੀਂ ਗੇ ਕਿਉਂਕਿ ਸਰਦਾਰ ਸਾਹਿਬ ਜ਼ਿਆਦਾ ਸਪਾਈਸੀ ਨਹੀਂ ਖਾਂਦੇ, ਪਰ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ ਇਹਨਾਂ ਦੇ ਨਿਊਡਲ ਅਤੇ ਮਨਚੂਰੀਅਨ ਕੰਬੀਨੇਸ਼ਨ ਸਾਨੂੰ ਬਹੁਤ ਜ਼ਿਆਦਾ ਪਸੰਦ ਆ।
ਅੱਧਾ ਲੀਟਰ ਸਿੱਧਾ ਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਸੋ ਆਪਾਂ ਨਾ ਮੰਗਵਾਇਆ ਸੀ ਔਨਲਾਈਨ ਐਵਰੀ ਯੂਜ਼ ਦਾ ਨਾ ਮੰਗਵਾਇਆ ਸੀਗਾ ਲੋਸ਼ਨ, ਅਤੇ ਮਤਲਬ ਬਹੁਤ ਵਧੀਆ ਕੁਆਲਿਟੀ, ਬਹੁਤ ਵਧੀਆ ਇਹਦੀ, ਅਤੇ ਪ੍ਰਾਈਸ ਵੀ ਵਧੀਆ ਸੀਗਾ, ਸਾਨੂੰ ਆਫ 'ਤੇ ਮਿਲਿਆ ਹੈ ਨਾ ਜੀ। ਜੇ ਤੁਸੀਂ ਵੀ ਇਹਨੂੰ ਬਾਏ ਕਰਨਾ ਚਾਹੁੰਦੇ ਹੋ ਤਾਂ ਫਾਈਵ ਹੰਡਰਡ ਐਮ ਐਲ ਹੈਗਾ ਇਹ। ਸੋ ਤੁਸੀਂ ਦੇਖ ਸਕਦੇ ਹੋ। ਸੋ ਇੱਥੇ ਪੁੱਠਾ ਦਿੰਦਾ ਹੋਊਗਾ ਕਿਉਂਕਿ ਆਪਾਂ ਫਰੰਟ ਕੈਮਰੇ ਨਾਲ ਵੀਡੀਓ ਬਣਾ ਰਹੇ ਹਾਂਗੇ। ਅਤੇ ਐਮ ਆਰ ਪੀ ਤਾਂ ਇਹਦੀ ਜ਼ਿਆਦਾ ਲਿਖੀ ਹੋਈ ਹੈਗੀ, ਪਰ ਆਪਾਂ ਨੂੰ ਆਫ 'ਤੇ ਮਿਲਿਆ ਅਤੇ ਵਧੀਆ। ਬਾਕੀ ਨਾ ਅਸੀਂ ਔਨਲਾਈਨ ਇਸ ਲਈ ਮੰਗਵਾ ਲਿਆ ਕਿਉਂਕਿ ਸਾ ਸਾਹਿਬ ਦਾ ਨਾ ਟਾਈਮ ਨਹੀਂ ਸੀ ਲੱਗਦਾ ਜਾਣ ਆਉਣ ਦਾ ਕਿਤੇ ਵੀ, ਇਹ ਕੰਮ 'ਚ ਬਾਹਲੇ ਜ਼ਿਆਦਾ ਬਿਜੀ ਹੋਏ ਪਏ ਸੀ, ਇਸ ਕਰਕੇ ਫਿਰ ਆਪਾਂ ਲੜਾਈ ਹੁੰਦੀ ਰਹਿੰਦੀ ਸੀ ਮੇਰੀ, ਕਿਉਂਕਿ ਹੈ ਨਾ ਮੇਰਾ ਲੋਸ਼ਨ ਸੀਗਾ ਛੋਟਾ ਲਿਆਂਦਾ ਹੋਇਆ, ਪਰ ਉਹ ਨਾ ਗੁੰਮ ਗਿਆ ਕਿਤੇ, ਪਤਾ ਨਹੀਂ ਕੱਪੜਿਆਂ 'ਚ ਰੱਖਿਆ ਗਿਆ, ਪਤਾ ਨਹੀਂ ਕਿੱਥੇ ਰੱਖਿਆ ਗਿਆ। ਤਾਂ ਕਰਕੇ ਫਿਰ ਨਾ ਛੋਟੀ ਪੈਕਿੰਗ ਮੈਂ ਕਿਹਾ ਨਾਲੇ ਨਾ ਖਤਮ ਜਲਦੀ ਹੋ ਜਾਂਦਾ ਵਾ, ਫਿਰ ਹੁਣ ਇਹਦੇ ਨਾਲ ਚਲ ਵਧੀਆ ਕੁਛ ਟਾਈਮ ਲੰਘ ਜੂਗਾ ਆਪਣਾ।
ਤਾਂ ਕਰਕੇ ਆਪਾਂ ਵੱਡੀ ਪੈਕਿੰਗ ਹੀ ਮੰਗਵਾ ਲਈ। ਅਤੇ ਨਾਲੇ ਵੱਡੀ ਪੈਕਿੰਗ ਦੇ ਵਿੱਚ ਆਪਾਂ ਨੂੰ ਜ਼ਿਆਦਾ ਬੈਨੀਫਿਟ ਹੁੰਦਾ ਵਾ, ਕਿਉਂਕਿ ਉਹਦੇ 'ਚ ਆਪਾਂ ਨੂੰ ਵੱਧ ਮਿਲ ਜਾਂਦੇ ਆ, ਕੁਆਂਟਿਟੀ ਨਾ ਹੁੰਦੀ ਆ ਜਿਹੜੀ ਵੱਧ ਮਿਲ ਜਾਂਦੀ ਹੈ। ਸੋ ਸੋ ਕੰਮ ਆਪਾਂ ਸਾਰੇ ਕਰ ਲਏ ਆ, ਬਸ ਕੱਪੜੇ ਧੋਣ ਵਾਲੇ ਰਹਿ ਗਏ ਅਤੇ ਚਵਾਰੇ 'ਚ ਝਾੜੂ ਪੋਚਾ ਲਾ ਦਾਂਗੇ ਆਪਾਂ। ਥੱਲੇ ਆਪਣੇ ਸਾਰੇ ਕੰਮ ਹੋ ਗਏ, ਸਾਹਬ ਤਿਆਰ ਹੋਈ ਜਾਂਦੇ ਸੀਗੇ, ਪੱਗ ਬੰਨ੍ਹਣ ਲੱਗੇ ਸੀਗੇ। ਅਤੇ ਮੈਂ ਕਿਹਾ ਚਲੋ ਹੁਣੇ ਆਪਣਾ ਨਾ ਪਾਰਸਲ ਆਇਆ ਸੀਗਾ, ਤਾਂ ਕਰਕੇ ਆਪਾਂ ਫਿਰ ਸ਼ੂਟ ਕਰ ਲਿਆ ਇੱਕ। ਆਪਣੇ ਹੁਣ ਕੱਪੜੇ ਧੋਵਾਂਗੇ ਆਪਾਂ। ਅਤੇ ਨਾ ਆਪਣੀ ਵਲੋਗਿੰਗ ਨਾ ਵਿੱਚ ਗੈਪ ਪਾ ਪਾ ਕੇ ਆ ਰਹੀ ਹੈ ਨਾ। ਸੋ ਸਾਡੇ ਨਾ ਜਿਹੜੇ ਮਾਸੜ ਜੀ ਸੀਗੇ, ਉਹਨਾਂ ਦੀ ਡੈਥ ਹੋ ਗਈ। ਸੋ ਇਸ ਵਜ੍ਹਾ ਕਰਕੇ ਸਰਦਾਰ ਸਾਹਿਬ ਦੇ ਮਾਸੜ ਜੀ, ਉਹਨਾਂ ਦੀ ਡੈਥ ਹੋ ਗਈ ਸੀਗੀ, ਇਸ ਵਜ੍ਹਾ ਕਰਕੇ ਆਪਾਂ ਵੀਡੀਓ ਆਪਣੀ ਰੈਗੂਲਰ ਨਹੀਂ ਆ ਰਹੀ ਹੈਗੀ। ਸੋ ਮੰਮੀ ਵੀ ਉੱਧਰ ਗਏ ਹੋਏ ਨੇਗੇ ਕਿੰਨੇ ਦਿਨਾਂ ਦੇ। ਸੋ ਹੁਣ ਭੋਗ ਤੋਂ ਬਾਅਦ ਹੀ ਮੰਮੀ ਆਉਣਗੇ ਸਾਡੇ ਉਰੇ, ਕਿਉਂਕਿ ਨਾ ਫਿਰ ਆਈਂ ਆ ਵੀ ਭੈਣ ਭਾਈ ਦਾ ਦੁੱਖ ਸੁੱਖ ਦੇ ਵਿੱਚ ਆਪਾਂ ਸਾਥ ਨਹੀਂ ਦੇਵਾਂਗੇ ਤਾਂ ਨਾ ਕੰਮ ਤਾਂ ਹੁੰਦੇ ਹੀ ਰਹਿਣੇ ਨੇਗੇ। ਅਤੇ ਤਾਂ ਕਰਕੇ ਫਿਰ ਆਪਾਂ ਮੰਮੀ ਉੱਥੇ ਗਏ ਹੋਏ ਨੇਗੇ। ਜਲਦੀ ਉੱਠ ਕੇ ਸਾਰੇ ਕੰਮ ਕਾਰ ਕਰ ਲੈਂਦੇ ਆਂਗੇ। ਬਹੁਤ ਮਾੜਾ ਹੋਇਆ, ਸਾਡੇ ਮਾਸੜ ਜੀ ਦੀ ਜ਼ਿਆਦਾ ਉਮਰ ਨਹੀਂ ਸੀਗੀ। ਸੋ ਮਤਲਬ ਉਹਨਾਂ ਦੀ ਇੰਨੀ ਜ਼ਿਆਦਾ ਏਜ ਨਹੀਂ ਸੀਗੀ, ਉਹਨਾਂ ਦੇ ਬੇਟੀਆਂ ਨੇਗੀਆਂ। ਅਤੇ ਮਤਲਬ ਨਾ ਲਾਈਫ ਪਾਰਟਨਰ ਦੀ ਤਾਂ ਹਮੇਸ਼ਾ ਹੀ ਲੋੜ ਹੁੰਦੀ ਹੈਗੀ, ਅਤੇ ਕਿਸੇ ਵੀ ਧੀ ਦਾ ਨਾ ਪਿਓ ਨਹੀਂ ਜਾਣਾ ਚਾਹੀਦਾ, ਮਾਂ ਪਿਓ ਕਦੇ ਵੀ ਨਹੀਂ ਜਾਣਾ ਚਾਹੀਦਾ, ਕਿਉਂਕਿ ਉਹਨਾਂ ਦੀ ਹਮੇਸ਼ਾ ਸਾਰੀ ਜ਼ਿੰਦਗੀ ਇੱਕ ਇਹੀ ਦੋ ਪਰਸਨ ਹੁੰਦੇ ਨੇ, ਮਾਂ ਪਿਓ ਅਤੇ ਇੱਕ ਆਪਣਾ ਲਾਈਫ ਪਾਰਟਨਰ, ਜਿਨ੍ਹਾਂ ਦੀ ਆਪਾਂ ਨੂੰ ਸਾਰੀ ਜ਼ਿੰਦਗੀ ਹੀ ਲੋੜ ਹੁੰਦੀ ਹੈਗੀ। ਮਤਲਬ ਉਹ ਤਾਂ ਕਦੇ ਜਾਣੇ ਹੀ ਨਹੀਂ ਚਾਹੀਦੇ ਹੈ ਨਾ, ਪਰ ਫਿਰ ਵੀ ਜੋ ਪਰਮਾਤਮਾ ਦਾ ਹੁਕਮ ਹੁੰਦਾ ਆਪਾਂ ਨੂੰ ਉਹੀ ਭਾਣਾ ਮੰਨਣਾ ਪੈਂਦਾ ਵਾ ਹੈ ਨਾ। ਵਾਹਿਗੁਰੂ ਜੋ ਉਹਨਾਂ ਨੇ ਮਤਲਬ ਜੋ ਉਹਨਾਂ ਨੂੰ ਚੰਗਾ ਲੱਗਦਾ ਉਹ ਤਾਂ ਉਹੀ ਕਰਦੇ ਨੇ। ਸੋ ਹੁਣ ਆਪਾਂ ਕੰਮ ਕਾਰ ਕਰਾਂਗੇ ਆਪਣੇ, ਸੋ ਫਿਰ ਆਪਾਂ ਤੁਹਾਨੂੰ ਮਿਲਾਂਗੇ ਜੀ। ਮੇਰੇ ਸਾਹਿਬ ਬਹੁਤ ਮਿਹਨਤ ਕਰਦੇ ਨੇ ਮੇਰੇ ਲਈ, thank you so much.
ਹੂੰ।
ਅੱਗੇ ਤਾਂ ਆਣਾ ਅਸੀਂ ਆਹ ਫਸਟ ਦੀਵਾਲੀ ਆ ਜਿਹੜੀ ਅਸੀਂ ਇਕੱਠੇ ਨੇ ਮਨਾਈ ਆ, ਅਤੇ ਮਤਲਬ ਪਹਿਲਾਂ ਤਾਂ ਨਾ ਸਰਦਾਰ ਘਰੇ ਹੀ ਨਹੀਂ ਸੀ ਹੁੰਦੇ ਹੈ ਨਾ, ਪਹਿਲਾਂ ਜ਼ੋਮੈਟੋ ਕੰਪਨੀ ਦੇ ਵਿੱਚ ਸੀਗੇ।
ਹੂੰ। ਕੰਮ ਕਰਦਾ।
ਅਤੇ ਆਪਾਂ ਨਾ ਜਿੱਦਣ ਸਰਦਾਰ ਸਾਹਿਬ ਘਰੇ ਹੋਣਗੇ ਤੁਹਾਨੂੰ ਸਾਰੀ ਆਪਾਂ ਨਾ ਉਹ ਦੱਸਾਂਗੇ ਪਿਛਲੇ ਨਾ ਜੋ ਅਸੀਂ ਸਟਰਗਲ ਕਰਦੇ ਆ ਰਹੇ ਹੈਗੇ, ਉਹ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਅਤੇ ਪਹਿਲਾਂ ਤਾਂ ਮਤਲਬ ਸਰਦਾਰ ਸਾਹਿਬ ਘਰੇ ਨਹੀਂ ਸੀ ਹੁੰਦੇ, ਤਾਂ ਕਰਕੇ ਅਸੀਂ ਦੀਵਾਲੀ ਇਕੱਠੇ ਮਨਾ ਹੀ ਨਹੀਂ ਸੀ ਸਕਦੇ ਹੈ ਨਾ। ਬਾਕੀ ਪਰਿਵਾਰ ਤਾਂ ਹੁੰਦਾ ਵਾ, ਪਰ ਫਿਰ ਵੀ ਨਾ ਕਿਤੇ ਨਾ ਕਿਤੇ ਜਿਹੜਾ ਹਮਸਫਰ ਹੁੰਦਾ ਉਹਦਾ ਨਾਲ ਹੋਣਾ ਜ਼ਰੂਰੀ, ਉਹਦੇ ਨਾਲ ਇੰਜੋਏ ਜਿਹੜਾ ਆਪਾਂ ਕਰਦੇ ਹਾਂ ਉਹ ਬਹੁਤ ਵਧੀਆ ਲੱਗਦਾ ਹੈ ਨਾ, ਉਹ ਸਪੈਸ਼ਲ ਹੁੰਦਾ।
ਤੇ ਸਰਦਾਰ ਸਾਹਿਬ ਨੇ ਮਿਹਨਤ ਬਹੁਤ ਕੀਤੀ ਹੈਗੀ ਮੇਰੇ ਲਈ ਤਾਂ, ਬਹੁਤ ਜ਼ਿਆਦਾ ਮਿਹਨਤ ਕੀਤੀ ਹੈਗੀ। ਕਦੇ ਨਾ ਕਦੇ ਆਪਾਂ ਜ਼ਿਕਰ ਕਰਾਂਗੇ ਇਸ ਚੀਜ਼ ਦਾ, ਪਰ ਸਾਹਿਬ ਵੀ ਆਪਦੇ ਮੂੰਹੋਂ ਦੱਸਣਗੇ ਵੀ ਮੈਂ ਵੀ ਉਹਨਾਂ ਦੇ ਨਾਲ ਕਿਵੇਂ ਰਹੀ ਹਾਂ ਅਤੇ ਉਹ ਵੀ ਮੇਰੇ ਨਾਲ ਕਿਵੇਂ ਰਹੇ ਨੇ। ਅਤੇ ਆਪਾਂ ਤੁਹਾਨੂੰ ਦੱਸਾਂਗੇ ਕਿਸੇ ਇੱਕ ਵੀਡੀਓ ਦੇ ਵਿੱਚ। ਕਿ ਸਾਹਿਬ ਦਾ ਬਿਲਕੁਲ ਵੀ ਟਾਈਮ ਨਹੀਂ, ਜਿੱਦਣ ਸੰਡੇ ਆਫ ਹੁੰਦਾ ਇਹਨਾਂ ਦਾ, ਉਸ ਦਿਨ ਵੀ ਇਹਨਾਂ ਨੂੰ ਇੰਨੇ ਕੰਮ ਹੁੰਦੇ ਨੇਗੇ। ਅਤੇ ਮਤਲਬ ਇਹਨਾਂ ਦੇ ਬਰਥਡੇ 'ਤੇ ਇੱਕ ਵੀਡੀਓ ਬਣਾਈ ਸੀ ਆਪਾਂ, ਆਹੀ ਵਲੋਗ ਦੇ ਵਿੱਚ ਐਡ ਕਰਾਂਗੇ ਅਤੇ ਮੈਂ ਉਹਦੀ ਵੋਇਸ ਰਿਕਾਰਡਿੰਗ ਕਰੂੰਗੀ ਕਿ ਸਰਦਾਰ ਨਾਲ ਨਾ ਮਤਲਬ ਬਰਥਡੇ ਵੀ ਅਸੀਂ ਸੈਲੀਬ੍ਰੇਟ ਨਹੀਂ ਕੀਤਾ ਢੰਗ ਨਾਲ, ਕਿਉਂਕਿ ਇਹਨਾਂ ਦਾ ਕੰਮ ਸੀ, ਵਿੱਚ ਫੋਨ ਆਈ ਜਾਂਦੇ ਸੀਗੇ, ਇਸ ਵਜ੍ਹਾ ਕਰਕੇ। ਸੋ ਕੰਮ ਵੀ ਜ਼ਿਆਦਾ ਜ਼ਰੂਰੀ ਆ ਨਾ, ਪਰ ਕਦੇ ਨਾ ਕਦੇ ਐਂ ਹੁੰਦਾ ਵਾ ਵੀ ਚੱਲ ਯਾਰ ਇੱਕ ਹੈ ਨਾ ਦਿਨ ਹੁੰਦਾ ਵਾ ਵੀ ਆਪਾਂ ਇੰਜੋਏ ਕਰ ਲਈਏ। ਅਸੀਂ ਬਾਹਰ ਵੀ ਗਏ ਅਤੇ ਅਸੀਂ ਜ਼ਿਆਦਾ ਦੂਰ ਨਹੀਂ ਗਏ, ਸਾਨੂੰ ਪਤਾ ਸੀਗਾ ਨਾ ਵੀ ਇੱਦਾਂ ਕੰਮ ਵਗੈਰਾ ਆ ਜਾਂਦਾ, ਤਾਂ ਕਰਕੇ ਫਿਰ ਅਸੀਂ ਜ਼ਿਆਦਾ ਦੂਰ ਨਹੀਂ ਗਏ, ਅਸੀਂ ਲਾਗੇ ਹੀ ਗਏ ਸੀਗੇ ਅਤੇ ਛੋਲੇ ਭਟੂਰੇ ਖਾਣ। ਅਤੇ ਪਰ ਫਿਰ ਵੀ ਨਾ ਮਤਲਬ ਉੱਦਣ ਦਾ ਬਸ ਪੁੱਛੋ ਹੀ ਨਾ, ਅਸੀਂ ਖਾਧੇ ਅਤੇ ਸਰਦਾਰ ਨੇ ਤਾਂ ਉਹ ਵੀ ਨਹੀਂ, ਮਤਲਬ ਮੈਂ ਤਾਂ ਗਰਮ ਗਰਮ ਖਾ ਗਈ, ਪਰ ਮੈਂ ਤਾਂ ਸਵਾਦ ਨਾਲ ਖਾ ਗਈ, ਪਰ ਇਹਨਾਂ ਦੇ ਠੰਡੇ ਹੋ ਗਏ ਸੀਗੇ ਬਿਲਕੁਲ ਹੀ, ਵਿੱਚ ਫੋਨ ਕਰੀ ਜਾਂਦੇ ਸੀਗੇ। ਸੋ ਆਪਾਂ ਨੂੰ ਲੱਗਦਾ ਰਹਿੰਦਾ ਹੈ ਨਾ ਔਡ ਜਿਹਾ, ਪਰ ਸਾਹਿਬ ਦਾ ਤਾਂ ਕੰਮ ਆ, ਫਿਰ ਇਹਨਾਂ ਨੇ ਤਾਂ ਕਰਨਾ ਹੀ ਆ।